ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਇਸ ਆਪਣੇ ਚੈਨਲ ਤੇ, ਇਸ ਨਵੇਂ ਟੌਪਿਕ ਤੇ, ਇੱਕ ਨਵੀਂ ਵੀਡੀਓ ਵਿੱਚ, ਜਿਹਦਾ ਟੌਪਿਕ ਆ ਕਿ ਆਪਾਂ ਟ੍ਰੇਨਿੰਗ ਦੇ ਦੌਰਾਨ ਜਾਂ ਸਰਵਿਸ ਕਰਦੇ ਦੌਰਾਨ ਕੀ ਆਪਾਂ ਅੱਗੇ ਪੜ੍ਹ ਸਕਦੇ ਹਾਂ, ਠੀਕ ਆ। ਆਪਾਂ ਨੂੰ ਜਿਹੜਾ ਟ੍ਰੇਨਿੰਗ ਦੇ ਦੌਰਾਨ ਖਾਸ ਕਰਕੇ ਜਿਹੜੀਆਂ ਛੁੱਟੀਆਂ ਮਿਲ ਸਕਦੀਆਂ, ਅਸੀਂ ਪੇਪਰ ਦੇ ਸਕਦੇ ਹਾਂ, ਕਿ ਅਸੀਂ ਰੈਗੂਲਰ ਕਰ ਸਕਦੇ ਹਾਂ ਜਾਂ ਅਸੀਂ ਜਿਹੜਾ ਮਤਲਬ ਕਿ ਪ੍ਰਾਈਵੇਟ ਕਰੀਏ। ਮਤਲਬ ਸਾਰਾ ਮਤਲਬ ਮਿਕਸ ਅਪ ਜੇ ਕੁਐਸਚਨ ਹੈਗੇ ਆ ਵੀ ਜਿਹਦੇ ਵਿੱਚ ਮੈਨੂੰ ਇਹ ਗੱਲ ਪੁੱਛੀ ਗਈ ਵੀ ਕੀ ਅਸੀਂ ਸਟੱਡੀ ਜਿਹੜੀ ਆ ਉਹ ਕੰਟੀਨਿਊ ਰੱਖ ਸਕਦੇ ਹਾਂ ਕਿ ਨਹੀਂ ਰੱਖ ਸਕਦੇ। ਤਾਂ ਇਹਦੇ ਹੀ ਰਿਲੇਟਡ ਆਪਾਂ ਜਿਹੜੀ ਸਾਰੀ ਇਨਫੋਰਮੇਸ਼ਨ ਅੱਜ ਤੁਹਾਨੂੰ ਦੇਣੀ ਆ, ਠੀਕ ਆ। ਤੇ ਵੀਡੀਓ ਸਾਰੀ ਪੂਰੀ ਧਿਆਨ ਨਾਲ ਦੇਖਿਓ ਤਾਂ ਕਿ ਤੁਹਾਨੂੰ ਜਿਹੜਾ ਇਕੱਲਾ ਇਕੱਲਾ ਮਤਲਬ ਤੁਹਾਡਾ ਜਿਹੜਾ ਕੁਐਸਚਨ ਆ, ਇਕੱਲਾ ਇਕੱਲਾ ਤੁਹਾਡਾ ਜਿਹੜਾ ਮਤਲਬ ਕਿ ਸ਼ੱਕ ਸੀਗਾ, ਉਹ ਮੈਂ ਦੂਰ ਕਰਨ ਦੀ ਕੋਸ਼ਿਸ਼ ਕਰਦਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ, ਠੀਕ ਆ, ਵੈਸੇ ਤਾਂ ਮੋਸਟਲੀ ਸਾਰੇ ਪੁਰਾਣੇ ਹੀ ਆ, ਪਰ ਜੇ ਕੋਈ ਨਵਾਂ ਚੈਨਲ ਨੂੰ ਜੁਆਇਨ ਕਰਦਾ, ਚਾਹੇ ਮੁੰਡਾ ਚਾਹੇ ਕੁੜੀ ਹੈ, ਮੇਰੇ ਲਈ ਇੱਕੋ ਗੱਲ ਹੀ ਆ, ਠੀਕ ਆ। ਤੇ ਚੈਨਲ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰਦਿਆ ਕਰੋ ਚੈਨਲ, ਤਾਂ ਕਿ ਆਉਣ ਵਾਲੀਆਂ ਅਪਡੇਟਸ ਤੁਹਾਡੇ ਕੋਲ ਟਾਈਮ ਟੂ ਟਾਈਮ ਜਿਹੜੀਆਂ ਉਹ ਪਹੁੰਚਦੇ ਰਹਿਣ। ਤੇ ਪੁਰਾਣੀਆਂ ਵੀਡੀਓ ਵੀ ਜ਼ਰੂਰ ਦੇਖਿਆ ਕਰੋ ਜਿਹੜੀਆਂ ਕਿ ਇਸ ਭਰਤੀ ਰਿਲੇਟਡ ਆਲਰੇਡੀ ਮੈਂ YouTube ਤੇ ਪਾਈਆਂ ਹੋਈਆਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਤੇ ਜਿੱਦਾਂ ਕਿ ਮੈਨੂੰ ਕੁਐਸਚਨ ਆਏ ਆ ਕਿ ਅਸੀਂ ਪਲੱਸ 2 ਕੀਤੀ ਹੋਈ ਆ ਮੋਸਟਲੀ, ਮਤਲਬ ਕਿ ਮੈਨੂੰ ਨਾ ਮੁੰਡੇ ਕੁੜੀਆਂ ਜਿਹੜੇ ਕੁਐਸਚਨ ਕਰ ਰਹੇ ਨੇ ਉਹ ਜ਼ਿਆਦਾ ਪਲੱਸ 2 ਵਾਲੇ ਨੇ। ਤਾਂ ਇਸ ਵਾਰ ਜ਼ਿਆਦਾ ਪਲੱਸ 2 ਵਾਲੇ ਮੁੰਡੇ ਕੁੜੀਆਂ ਹੀ ਭਰਤੀ ਹੋਏ ਆ ਮੋਸਟਲੀ। ਗ੍ਰੈਜੂਏਸ਼ਨ ਵਾਲੇ ਵੀ ਹੈਗੇ ਆ, ਬਟ ਜ਼ਿਆਦਾਤਰ ਮੈਂ ਇਹ ਚੀਜ਼ ਦੇਖੀ ਹੈ ਕਿ ਮੁੰਡੇ ਕੁੜੀਆਂ ਮੈਨੂੰ ਕਹਿ ਰਹੇ ਨੇ ਕਿ ਸਾਡੀ ਜਿਹੜੀ ਪਲੱਸ 2 ਅਸੀਂ ਕੰਪਲੀਟ ਕੀਤੀ ਹੋਈ ਆ ਤੇ ਅਸੀਂ ਅੱਗੇ ਪੜ੍ਹਨਾ ਚਾਹੁੰਦੇ ਹਾਂ, ਵੀ ਅਸੀਂ ਬੀਏ ਦੇ ਵਿੱਚ ਦਾਖਲਾ ਲੈ ਲਈਏ, ਜਾਂ ਕਈ ਹੈਗੇ ਜਿਨ੍ਹਾਂ ਨੇ ਬੀਏ ਕੀਤੀ, ਉਹ ਕਹਿੰਦੇ ਅਸੀਂ ਬੀਐਡ ਵਿੱਚ ਦਾਖਲਾ ਲੈਣਾ, ਜਾਂ ਕਈਆਂ ਦੀ ਬੀਐਡ ਚੱਲ ਰਹੀ ਹੈ, ਜਾਂ ਬੀਏ ਫਸਟ ਈਅਰ ਹੋ ਗਈ ਆ, ਜਾਂ ਸੈਕੰਡ ਈਅਰ ਹੋ ਗਈ ਆ, ਫਾਈਨਲ ਕਰਨੀ ਆ, ਮਤਲਬ ਇਦਾਂ ਕਰਕੇ, ਠੀਕ ਹੈ। ਤੇ ਵੀ ਕੀ ਅਸੀਂ ਜਿਹੜੀ ਸਟੱਡੀ ਕੰਟੀਨਿਊ ਰੱਖੀਏ ਜਾਂ ਕਿੱਦਾਂ ਕਰੀਏ, ਪ੍ਰਾਈਵੇਟ ਭਰ ਦਈਏ। ਤਾਂ ਉਹੀ ਚੀਜ਼ ਮੈਂ ਤੁਹਾਨੂੰ ਕਹਿਣ ਜਾ ਰਿਹਾ ਕਿ ਜਿੱਦਾਂ ਕਿ ਤੁਸੀਂ ਜੇਕਰ ਪਲੱਸ 2 ਆ ਤਾਂ ਤੁਹਾਨੂੰ ਹੁਣੇ ਜਿਹੜੀ ਬੀਏ ਆਪਣੀ ਜਿਹੜੀ ਭਰ ਦੇਣੀ ਚਾਹੀਦੀ, ਜਾਂ ਤੁਸੀਂ ਅੱਗੇ ਜੋ ਵੀ ਕੋਰਸ ਵਗੈਰਾ ਕਰਨਾ ਉਹ ਹੁਣੇ ਤੋਂ ਉਹਦੇ ਵਿੱਚ ਆਪਣੀ ਜਿਹੜੀ ਐਨਰੋਲਮੈਂਟ ਕਰਵਾਓ, ਰਜਿਸਟ੍ਰੇਸ਼ਨ ਕਰਵਾਓ, ਠੀਕ ਹੈ। ਕਿਉਂਕਿ ਜਦੋਂ ਆਪਾਂ ਮਹਿਕਮੇ ਦੇ ਵਿੱਚ ਆ ਜਾਂਦੇ, ਉਸ ਤੇ ਮਹਿਕਮਾ ਜੁਆਇਨ ਕਰਨ ਤੋਂ ਬਾਅਦ ਜਿਹੜੀ ਆਪਾਂ ਨੂੰ ਉਹ ਐਨਓਸੀ ਲੈਣੀ ਪੈਂਦੀ ਆ, ਠੀਕ ਹੈ। ਐਨਓਸੀ ਬਾਰੇ ਵੀ ਮੈਂ ਇੱਕ ਵੀਡੀਓ ਪਾਈ ਹੋਈ ਹੈ ਆਲਰੇਡੀ। ਜੇਕਰ ਤੁਹਾਨੂੰ ਫਿਰ ਵੀ ਸਮਝ ਨਾ ਲੱਗੀ ਤਾਂ ਮੈਂ ਦੁਬਾਰਾ ਇੱਕ ਹੋਰ ਉਹਨੂੰ ਥੋੜਾ ਮੋਡੀਫਾਈ ਕਰਕੇ, ਉਹਨੂੰ ਥੋੜਾ ਸੋਚ ਵਿਚਾਰ ਕੇ ਉਸ ਟੌਪਿਕ ਤੇ ਵੀ ਤੁਹਾਨੂੰ ਕੀ ਕੁਐਸਚਨ ਦਾ ਮਤਲਬ ਕਿ ਆਨਸਰ ਚਾਹੀਦਾ, ਤਾਂ ਮੈਂ ਇੱਕ ਮੋਡੀਫਾਈ ਕਰਕੇ ਜਿਹੜੀ ਉਹ ਵੀਡੀਓ ਪਾ ਦੂੰਗਾ, ਠੀਕ ਆ। ਤੇ ਜੇ ਹੁਣ ਜਿਵੇਂ ਹੁਣ ਤੁਸੀਂ ਹਜੇ ਜੁਆਇਨ ਕੀਤੇ ਨਹੀਂ ਆ, ਤੁਹਾਡੀ ਮਹਿਕਮੇ ਵਿੱਚ ਕੋਈ ਹਾਜ਼ਰੀ ਨਹੀਂ ਹਜੇ, ਠੀਕ ਹੈ, ਇਸ ਕਰਕੇ ਤੁਸੀਂ ਹੁਣੇ ਆਪਣਾ ਜਿਹੜਾ ਕੋਰਸ ਆ ਕੋਈ ਵੀ ਆ ਉਹ ਕੰਟੀਨਿਊ ਕਰ ਸਕਦੇ ਆ, ਮਤਲਬ ਉਹਦੇ ਵਿੱਚ ਐਨਰੋਲਮੈਂਟ ਕਰ ਸਕਦੇ ਆ। ਔਰ ਜੇਕਰ ਤੁਸੀਂ ਆਲਰੇਡੀ ਕਿਸੇ ਕੋਰਸ ਨੂੰ ਕਰ ਰਹੇ ਹੋ, ਬੇਸ਼ੱਕ ਉਹ ਰੈਗੂਲਰ ਕਰ ਰਹੇ ਹੋ, ਤਾਂ ਅਗਲਾ ਜਿਹੜਾ ਮਤਲਬ ਉਹਦਾ ਸਾਲ ਸ਼ੁਰੂ ਹੋਣਾ, ਠੀਕ ਆ, ਤਾਂ ਉਹਨੂੰ ਤੁਸੀਂ ਉਹ ਜਿਹੜਾ ਪ੍ਰਾਈਵੇਟ ਸ਼ੁਰੂ ਕਰ ਲਓ।
ਕਿਉਂਕਿ ਜ਼ਿਆਦਾਤਰ ਜਿਹੜੀਆਂ ਛੁੱਟੀਆਂ ਹੈਗੀਆਂ ਮਹਿਕਮਾ ਸਿਰਫ ਪੇਪਰ ਦੇਣ ਲਈ ਦਿੰਦਾ। ਤੁਹਾਡਾ ਮੇਨ ਕੁਐਸਚਨ ਇਹੀ ਸੀਗਾ ਵੀ ਕੀ ਅਸੀਂ ਜੇ ਕੰਟੀਨਿਊ ਕਰਦੇ ਹਾਂ ਸਟੱਡੀ ਤਾਂ ਸਾਨੂੰ ਜਿਹੜਾ ਮਤਲਬ ਕਿ ਪੇਪਰ ਦੇਣ ਲਈ ਛੁੱਟੀ ਮਿਲੂਗੀ ਜਾਂ ਨਹੀਂ ਮਿਲੂਗੀ, ਵੀ ਅਸੀਂ ਭਰ ਵੀ ਦਈਏ ਹਨਾ, ਬੀਏ ਭਰ ਦਈਏ ਜਾਂ ਬੀਐਡ ਭਰ ਦਈਏ ਤਾਂ ਸਾਨੂੰ ਮਤਲਬ ਛੁੱਟੀ ਨਾ ਮਿਲੇ ਤਾਂ ਉਹਦਾ ਕੋਈ ਬੈਨੀਫਿਟ ਨਹੀਂਗਾ, ਠੀਕ ਆ। ਤੇ ਜ਼ਿਆਦਾਤਰ ਮੈਂ ਬੀਐਡ ਬਾਰੇ ਕਹਿਣਾ ਚਾਹੂੰਗਾ ਕਿ ਜਿਨ੍ਹਾਂ ਨੇ ਬੀਐਡ ਭਰਨੀ ਆ ਉਹ ਨਾਨ ਅਟੈਂਡਿੰਗ ਬੀਐਡ ਭਰੋ, ਠੀਕ ਹੈ ਜੀ। ਨਾਨ ਅਟੈਂਡਿੰਗ ਦੇ ਵਿੱਚ ਇਹ ਚੀਜ਼ ਹੁੰਦੀ ਆ ਕਿ ਜ਼ਿਆਦਾਤਰ ਤੁਹਾਨੂੰ ਜੇ ਪਤਾ ਹੋਊਗਾ ਤਾਂ ਠੀਕ ਆ, ਨਹੀਂ ਮੈਂ ਫਿਰ ਵੀ ਦੱਸ ਦਿੰਦਾ ਵੀ ਨਾਨ ਅਟੈਂਡਿੰਗ ਵਿੱਚ ਜਿਹੜੀ ਤੁਹਾਡੀ ਆਪਣੀ ਟੀਪੀ ਲੱਗਦੀ ਆ, ਠੀਕ ਆ, ਉਹ ਤੁਹਾਨੂੰ ਜ਼ਿਆਦਾਤਰ ਨਾਨ ਅਟੈਂਡਿੰਗ ਦੇ ਵਿੱਚ ਚੱਲ ਜਾਂਦੀ ਹੈ, ਕੋਈ ਨਾ ਕੋਈ ਐਡਜਸਟਮੈਂਟ ਹੋ ਜਾਂਦੀ ਜੇ ਤੁਸੀਂ ਸਰਵਿਸ ਕਰਦੇ ਹੋ। ਜੇਕਰ ਤੁਸੀਂ ਰੈਗੂਲਰ ਭਰੀ ਹੋਈ ਹੈ ਜਾਂ ਕਿਸੇ ਗੌਰਮੈਂਟ ਕਾਲਜ ਤੋਂ ਬੀਐਡ ਕਰ ਰਹੇ ਹੋ ਤਾਂ ਤੁਹਾਨੂੰ ਟੀਪੀ ਕਰਨੀ ਪੈਣੀ ਆ, ਠੀਕ ਆ, ਜਿਹੜੀ ਉਹ 1.5-2 ਮਹੀਨੇ ਦੀ ਜਿੰਨਾ ਵੀ ਹੁੰਦਾ ਮੈਨੂੰ ਪਤਾ ਨਹੀਂ ਉਸ ਚੀਜ਼ ਬਾਰੇ ਇੰਨਾ, ਠੀਕ ਆ, ਤੇ ਉਹ ਤੁਹਾਨੂੰ ਕਰਨੀ ਪੈਣੀ ਆ, ਤੁਹਾਨੂੰ ਰੈਗੂਲਰ ਜਾਣਾ ਪੈਣਾ ਔਰ ਰੈਗੂਲਰ ਤੁਸੀਂ ਨਹੀਂ ਜਾ ਸਕਦੇ ਜੇਕਰ ਤੁਸੀਂ ਮਤਲਬ ਸਰਵਿਸ ਕਰ ਰਹੇ ਆ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜੇ ਤੁਸੀਂ ਬੀਐਡ ਕਰਨੀ ਤਾਂ ਉਹਨੂੰ ਪ੍ਰਾਈਵੇਟ ਕਰੋ, ਔਰ ਜੇ ਤੁਸੀਂ ਬੀਏ ਕਰਨੀ ਹੈ ਬੀਏ ਵੀ ਪ੍ਰਾਈਵੇਟ ਕਰੋ, ਕਿਉਂਕਿ ਸਿਰਫ ਤੁਹਾਨੂੰ ਪੇਪਰ ਦੇਣ ਲਈ ਸਮਾਂ ਮਿਲੂਗਾ। ਜੇਕਰ ਤੁਸੀਂ ਟ੍ਰੇਨਿੰਗ ਦੇ ਵਿੱਚ ਆ, ਤੁਸੀਂ ਆਪਣਾ ਜਿਹੜਾ ਉੱਥੇ ਆਪਣਾ ਟ੍ਰੇਨਿੰਗ ਸੈਂਟਰ ਵਿੱਚ ਓਸੀ ਬ੍ਰਾਂਚ ਹੁੰਦੀ ਆ, ਹਰ ਜਗ੍ਹਾ ਹੀ ਹੁੰਦੀ ਆ, ਠੀਕ ਹੈ, ਉੱਥੇ ਆਪਣੀ ਜਿਹੜੀ ਐਪਲੀਕੇਸ਼ਨ ਦੇ ਕੇ ਆਪਣੀ ਤਰੀਕ ਦੱਸ ਕੇ ਵੀ ਮੇਰਾ ਇੰਨੀ ਤਰੀਕ ਨੂੰ ਪੇਪਰ ਆ ਜਾਂ ਇੰਨੀ ਤੋਂ ਇੰਨੀ ਤੱਕ ਮੇਰੇ ਪੇਪਰ ਨੇ, ਮੈਨੂੰ ਇੰਨੇ ਦਿਨ ਦੀ ਛੁੱਟੀ ਦਿੱਤੀ ਜਾਵੇ। ਜਾਂ ਇੱਦਾਂ ਹੁੰਦਾ ਜਦੋਂ ਮੇਰੇ ਨਾਲ ਦੇ ਮੁੰਡੇ ਕਈ ਸੀਗੇ ਜਿਨ੍ਹਾਂ ਨੇ ਮਤਲਬ ਸਿਰਫ ਪਲੱਸ 2 ਕੀਤੀ ਸੀ, ਬਾਅਦ ਵਿੱਚ ਬੀਏ ਦੇ ਪੇਪਰ ਦਿੱਤੇ ਜਾਂ ਬੀਏ ਚੱਲ ਰਹੀ ਸੀ ਜਾਂ ਫਾਈਨਲ ਮਤਲਬ ਉਹਨਾਂ ਦੇ ਪੇਪਰ ਸੀਗੇ, ਤਾਂ ਉਹ ਮਤਲਬ ਐਪਲੀਕੇਸ਼ਨ ਦੇਣੀ ਪੈਂਦੀ ਵੀ ਇਸ ਤਰੀਕ ਨੂੰ ਮੇਰਾ ਆਹ ਵਾਲਾ ਪੇਪਰ ਆ ਜੀ ਤੇ ਮੈਂ ਮਤਲਬ ਕਿ ਪੇਪਰ ਦੇ ਕੇ ਵਾਪਸ ਆਉਣ ਦਾ ਜਿਹੜਾ ਉਹ ਜ਼ਿੰਮੇਵਾਰ ਹੋਵਾਂਗਾ, ਤੇ ਜੇਕਰ ਮੈਂ ਵਾਪਸ ਨਹੀਂ ਆਉਂਦਾ ਤਾਂ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਠੀਕ ਆ। ਇਹ ਗੱਲਾਂ ਬੜੀਆਂ ਡੂੰਘੀਆਂ ਨੇ, ਕੋਈ ਗੱਲ ਨਹੀਂ, ਤੁਹਾਨੂੰ ਹੌਲੀ ਹੌਲੀ ਪਤਾ ਲੱਗ ਜਾਊਗਾ ਇਹਨਾਂ ਚੀਜ਼ਾਂ ਬਾਰੇ, ਤੇ ਤੁਸੀਂ ਇਹ ਚੀਜ਼ਾਂ ਜਿਹੜੀਆਂ ਉਹ ਕਰ ਸਕਦੇ ਆ। ਬਟ ਇਹ ਗੱਲ ਨਹੀਂ ਹੈਗੀ ਕਿ ਤੁਸੀਂ ਕਹੋ ਕਿ ਮੈਂ ਮਤਲਬ ਕਿ ਮੈਨੂੰ ਮਹੀਨਾ ਡੇਢ ਮਹੀਨਾ ਛੁੱਟੀ ਚਾਹੀਦੀ ਆ, ਮਤਲਬ ਮੇਰੀ ਟੀਪੀ ਲੱਗੀ ਹੈ ਜੀ, ਮੈਂ ਬੀਐਡ ਕਰ ਰਿਹਾ, ਮਤਲਬ ਕਿ ਤੁਹਾਨੂੰ ਮਹਿਕਮਾ ਕਹੂਗਾ ਵੀ ਚਲੋ ਠੀਕ ਹੈ ਤੁਸੀਂ ਮਹੀਨਾ 2 ਮਹੀਨੇ ਨਾ ਆਓ। ਇਹ ਚੀਜ਼ ਤਾਂ ਤੁਸੀਂ ਬਿਲਕੁਲ ਮੇਰੇ ਵੱਲੋਂ ਕੋਰੀ ਨਾ ਇਸ ਚੀਜ਼ ਦੀ, ਠੀਕ ਆ। ਮਤਲਬ ਤੁਸੀਂ ਜੇ ਕਰਨੀ ਆ ਤਾਂ ਸਿਰਫ ਪ੍ਰਾਈਵੇਟ ਕਰ ਸਕਦੇ ਆ, ਤੁਸੀਂ ਕੋਈ ਵੀ ਜਿਹੜਾ ਕੋਰਸ ਆ ਉਹਨੂੰ ਪ੍ਰਾਈਵੇਟ ਕਰ ਸਕਦੇ ਆ, ਬਟ ਤੁਸੀਂ ਜਿਹੜਾ ਸਰਕਾਰੀ ਉਹ ਨਾ ਕਰੋ, ਕਿਉਂਕਿ ਸਰਕਾਰੀ ਵਿੱਚ ਤੁਹਾਨੂੰ ਉਹਨਾਂ ਨੇ ਕਹਿਣਾ ਵੀ ਇੱਧਰ ਲੈਕਚਰ ਲਵਾ ਕੇ, ਨਹੀਂ ਤਾਂ ਮਤਲਬ ਲੈਕਚਰ ਸ਼ਾਰਟ ਕਰਕੇ ਤੇਰਾ ਰੋਲ ਨੰਬਰ ਨਹੀਂ ਦੇਣਾ, ਮਹਿਕਮੇ ਨੇ ਕਹਿਣਾ ਡਿਊਟੀ ਕਰਨੀ ਤੈਨੂੰ ਸਸਪੈਂਡ ਕਰ ਦਿਆਂਗੇ। ਇਹ ਚੀਜ਼ਾਂ ਤੁਸੀਂ ਮਤਲਬ ਕਿ ਇੱਧਰ ਵੀ ਨਹੀਂ ਪੈਰ ਰੱਖ ਸਕਦੇ, ਉੱਧਰ ਵੀ ਨਹੀਂ ਪੈਰ ਰੱਖ ਸਕਦੇ, ਠੀਕ ਹੈ। ਔਰ ਜੇ ਤੁਸੀਂ ਰੱਖਣਾ ਤਾਂ ਫਿਰ ਇੱਧਰੋਂ ਤੁਹਾਨੂੰ ਕੰਟੀਨਿਊ ਕਰਨਾ ਪਊਗਾ ਪੁਲਿਸ ਡਿਪਾਰਟਮੈਂਟ ਦੇ ਵਿੱਚ, ਉੱਧਰੋਂ ਤੁਸੀਂ ਜਿਹੜਾ ਹੈਗਾ ਉਹ ਪ੍ਰਾਈਵੇਟ ਕਰ ਸਕਦੇ ਹੋ। ਤਾਂ ਤੇ ਇਹ ਡਾਊਟ ਜਿਹੜਾ ਤੁਹਾਡਾ ਸੀਗਾ, ਠੀਕ ਆ, ਉਹ ਮੇਰੇ ਅਕੋਰਡਿੰਗ ਤਾਂ ਤੁਹਾਡਾ ਜਿਹੜਾ ਉਹ ਸ਼ੱਕ ਦੂਰ ਹੋ ਗਿਆ ਹੋਊਗਾ ਕਿ ਮੈਂ ਕੀ ਤੁਹਾਨੂੰ ਦੱਸਿਆ ਤੇ ਕੀ ਤੁਹਾਡਾ ਜਿਹੜਾ ਕੁਐਸਚਨ ਦਾ ਤੁਹਾਨੂੰ ਆਨਸਰ ਮਿਲ ਗਿਆ। ਜੇਕਰ ਫਿਰ ਵੀ ਕੋਈ ਡਾਊਟ ਰਹਿ ਗਿਆ ਹੋਇਆ ਮੈਨੂੰ ਫਿਰ ਵੀ ਪੁੱਛ ਲਓ, ਕੋਈ ਗੱਲ ਨਹੀਂ, ਮੈਂ ਤੁਹਾਡਾ ਕਮੈਂਟ ਦੇ ਵਿੱਚ ਰਿਪਲਾਈ ਕਰ ਦੂੰਗਾ। ਤੇ ਇਸੇ ਤਰ੍ਹਾਂ ਹੀ ਜਿਹੜੇ ਆਪਣੇ ਕੁਐਸਚਨ ਉਹ ਲਿਖਦੇ ਰਿਹਾ ਕਰੋ, ਠੀਕ ਹੈ, YouTube comments ਦੇ ਵਿੱਚ ਜਦੋਂ ਵੀਡੀਓ ਖਤਮ ਹੁੰਦੀ ਉਦੋਂ ਰੱਖਿਆ ਕਰੋ, ਤਾਂ ਕਿ ਮੈਂ ਤੁਹਾਡਾ ਜਿਹੜਾ ਉਹ ਟੌਪਿਕ ਦਾ ਐਨਾਲਿਸਿਸ ਕਰਕੇ, ਠੀਕ ਹੈ, ਉੱਤੇ ਤੇ ਮਤਲਬ ਉਹਦੀ ਤੁਹਾਨੂੰ ਮੈਂ ਜਾਣਕਾਰੀ ਦੇ ਸਕਾਂ, ਕਿਉਂਕਿ ਜੇਕਰ ਤੁਸੀਂ ਕੁਐਸਚਨ ਰੱਖੋਗੇ, ਮੈਨੂੰ ਫੇਰ ਹੀ ਪਤਾ ਲੱਗੂਗਾ ਕਿ ਤੁਸੀਂ ਅੱਗੇ ਕੀ ਚਾਹੁੰਦੇ ਹੋ, ਮਤਲਬ ਕਿ ਤੁਹਾਨੂੰ ਕਿਹੜਾ ਡਾਊਟ ਆ। ਇਸ ਕਰਕੇ ਆਪਣਾ ਫੀਡਬੈਕ ਵੀ ਜ਼ਰੂਰ ਦਿਆ ਕਰੋ ਤੇ ਆਪਣੇ ਕੁਐਸਚਨ, ਜੋ ਵੀ ਕੁਐਰੀਜ਼ ਹੁੰਦੀਆਂ, ਜ਼ਰੂਰ ਰੱਖਿਆ ਕਰੋ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।